ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ ਬਾਈ ਜੀ, ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਗਰੇਜ਼ ਸਿੰਘ ਹੈ ਜੀ। ਪਿੰਡ ਸੁਖਾਨੰਦ ਦਾ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਭਗਤਾ ਭਾਈ ਕਾ ਜਾਂਦਾ ਜੀ।
ਠੀਕ ਹੈ, ਭਗਤਾ ਭਾਈ ਕੇ ਨੇੜੇ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9815191078।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖਦੇ ਆਪਣੇ ਘਰ ਦੀ ਆ?
ਹਾਂਜੀ, ਇੱਕ ਝੋਟੀ ਘਰ ਦੀ ਹੈ ਜੀ ਆਪਣੀ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ ਇਹ?
ਇਹ ਪਹਿਲੇ ਸੂਏ ਸੂਣੀ ਹੈ ਜੀ ਇਹਨਾਂ ਨੇ।
ਪਹਿਲੇ ਸੂਏ ਸੂਣਾ।
ਉਹ 30 ਮਹੀਨਿਆਂ ਦੀ ਹੈ ਜੀ ਇਹ।
ਠੀਕ ਆ।
ਤੇ ਦੋਂਦੀ ਹੈ, ਇੱਕ ਦੰਦ ਸਿੱਟੇ ਨੂੰ ਵੀ 15 ਕੁ ਦਿਨ ਹੀ ਹੋਇਆ ਜੀ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ 25 ਤਰੀਕ ਨੂੰ ਦਿਨ ਪੂਰੇ ਆ ਜੀ, ਹਜੇ ਪਏ ਆ 10 ਦਿਨ ਜੀ।
ਫੇਸ ਬਿਊਟੀ ਕਮਾਲ ਦੀ ਆ, ਸਿੰਗ ਆ ਜਿਹੜਾ ਬਾਈ ਬਿਲਕੁਲ ਨੇੜੋਂ ਹੀ ਮੋੜਿਆ ਵਾ, ਕੁੰਡੇ ਸਿੰਗ ਦੀ ਆ, ਪਤਲੇ ਸਿੰਗ ਦੀ ਆ, ਤੇ ਸਰੀਰ ਦਾ ਜਿਹੜਾ ਢਾਂਚਾ ਬਾਈ ਕਮਾਲ ਦਾ ਲੈ। ਰਾਜੀ ਰੂਜੀ ਫੁੱਲ ਆ, ਪਿੱਠ ਪੁੜਾ ਕਰਮ ਵਾਲੀ ਦਾ ਬਹੁਤ ਚੰਗਾ ਬਾਈ। ਦਿਨ ਕਰਮ ਵਾਲੀ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਚੰਗੀ ਆ ਬਾਈ ਝੋਟੀ, ਮਾੜੀ ਤੋਰ ਕੇ ਦਿਖਾ ਦਿਓ ਬਾਈ।
ਹਾਂਜੀ ਹਾਂਜੀ।
ਕੀ ਰਿਕਾਰਡ ਇਹਦੀ ਮਾਂ ਦਾ ਬਾਈ ਦੁੱਧ ਦਾ?
ਇਹਦੀ ਮਾਂ ਦਾ ਰਿਕਾਰਡ 18 ਕਿਲੋ ਸੀਗਾ, ਮੈਂ ਹਰਿਆਣੇ ਤੋਂ ਲੈ ਕੇ ਆਈ ਮਹਿੰਦਰਗੜ੍ਹ ਤੋਂ ਜੀ।
ਠੀਕ ਆ।
ਹਾਂਜੀ, ਇਹ ਹੈਗੀ ਆ ਭੈਰੋਂ ਦਾ ਸੀਮਨ ਆ ਜੀ, ਭੈਰੋਂ ਦੀ।
ਠੀਕ ਆ, ਭੈਰੋਂ ਦੇ ਸੀਮਨ ਦੀ ਆ। ਠੀਕ ਆ ਬਾਈ। ਫੇਸ ਚੰਗਾ, ਹਰਿਆਣੇ ਦੀ ਝੋਟੀ ਆ ਬਾਈ, ਕਹਿੰਦਾ ਮੈਂ ਉਧਰੋਂ ਲੈ ਕੇ ਆਇਆ ਸੀ। ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਫੇਸ ਦੇਖੋ ਬਾਈ, ਫੇਸ ਬੜਾ ਕਮਾਲ ਦਾ, ਛੋਟਾ ਮੂੰਹ, ਪਤਲਾ ਸਿੰਗ ਹਨਾ, ਸਾਰੀਆਂ ਨਿਸ਼ਾਨੀਆਂ ਬਾਈ ਦੁੱਧ ਵਾਲੀਆਂ। ਤੇ ਰਾਜੀ ਰੂਜੀ ਫੁੱਲ ਆ, ਵੱਡੇ ਕੱਦ ਕਾਠ ਦੀ ਆ, ਕੋਈ ਕੱਦ ਵੱਡ ਨਹੀਂ ਛੋਟਾ ਬਾਈ, ਪਿੱਠ ਪੁੜਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਬਾਕੀ ਤੋਰੇ ਤਾਰੇ ਦੀ ਸਾਫ ਆ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ। ਮੁੱਲ ਬਾਈ ਇਹਦਾ?
ਮੁੱਲ 2,30,000 ਰੁਪਇਆ ਜੀ।
2,30,000 ਰੁਪਇਆ। ਮਾਣ ਤਾਣ ਹੋ ਜੂ ਬਾਈ? ਮਾਣ ਤਾਣ ਹੋ ਜੂ ਬਾਈ?
ਹਾਂਜੀ, ਮਾਣ ਤਾਣ ਕਰਦੇ ਹਾਂ।
ਠੀਕ ਆ, 2,30,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਮੋੜ ਲਿਓ ਬਾਈ। ਚੰਗੀ ਆ ਝੋਟੀ, ਦੁੱਧ ਚੰਗਾ ਪਾ ਦੂ, ਬਾਕੀ ਦੰਦਾਂ 'ਚ ਹੀ ਆ ਹਨਾ ਬਾਈ?
ਹਾਂਜੀ ਹਾਂਜੀ।
ਫੇਸ ਫੂਸ ਬੜਾ ਚੰਗਾ, ਸਿੰਗ ਸੁੰਗ ਚੰਗਾ, ਰਾਜੀ ਰੂਜੀ ਫੁੱਲ ਆ। ਝੋਲੀ ਨੇੜੇ ਤੋਂ ਚੈੱਕ ਕਰਵਾਵਾਂਗੇ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਚੈੱਕ ਕਰੋ ਬਈ ਝੋਟੀ ਦਾ, ਥਣ ਲੇਵਾ ਬੜਾ ਕਮਾਲ ਦਾ ਲੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਜਿਹੜਾ ਤਿਆਰ ਕਰਦੀ ਆਉਂਦੀ ਆ। ਹਜੇ ਬਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਵਧੀਆ ਅਡਰ ਤਿਆਰ ਕਰੂਗੀ। ਤੇ ਕਿਸੇ ਵੀਰ ਨੂੰ ਬਈ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।